ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ gursidhu pb23। ਆਪਾਂ ਪਹੁੰਚ ਗਏ ਜੀ ਸਰਹੰਦ। ਆਪਾਂ ਜਾਣਾ ਹੁਣ ਬਾਜ਼ਾਰ 'ਚ। ਬਾਜ਼ਾਰ 'ਚ ਆਪਾਂ ਨੇ ਲੈਣਾ ਇੱਕ ਹੀਟਰ, ਤੇ ਹੀਟਰ ਲੈਣ ਤੋਂ ਬਾਅਦ ਇੱਕ ਹੋਰ ਆਪਾਂ ਨੇ ਕੰਮ ਕਰਨਾ ਹੈ, ਉਹ ਤੁਹਾਨੂੰ ਮੈਂ ਜਦੇ ਦੱਸੂਗਾ ਜਦ ਆਪਾਂ ਕਰਾਂਗੇ। ਤੁਸੀਂ ਜੁੜੇ ਰਹੋ gursidhu pb23 channel ਦੇ ਨਾਲ। ਇੱਕ ਖਾਸ ਗੱਲਬਾਤ ਤੁਹਾਨੂੰ ਚੀਜ਼ ਦਿਖਾਉਣੀ ਹੈ ਤੇ ਤੁਸੀਂ ਜੁੜੇ ਰਹੋ। ਤੇ ਆਪਾਂ ਪਹੁੰਚ ਗਏ ਹਾਂ ਬਾਜ਼ਾਰ 'ਚ, ਤੇ ਆਪਾਂ ਸਭ ਤੋਂ ਪਹਿਲਾਂ ਦੇਖਣਾ ਹੀਟਰ। ਹੀਟਰ ਦੇਖਣਾ ਆਪਾਂ ਨੂੰ ਕਿੱਦਾਂ ਦਾ ਮਿਲਦਾ ਹੈ ਹੀਟਰ। ਜੇ ਆਪਾਂ ਨੂੰ ਵਧੀਆ ਹੀਟਰ ਮਿਲਿਆ ਤਾਂ ਆਪਾਂ ਜ਼ਰੂਰ ਲਵਾਂਗੇ। ਲੈ ਬਾਈ, ਇਹ ਪਤਾ ਨਹੀਂ ਕਿੱਧਰ ਨੂੰ ਲੈ ਕੇ ਆ ਗਿਆ। ਨਰੇਗਾ ਨਗਰ ਕੌਂਸਲ ਸਰਹੰਦ। ਇਹ ਦੇਖ ਲਓ, ਬਾਜ਼ਾਰ 'ਚ ਪੂਰੀ ਭੀੜ ਹੈ। ਆਪਾਂ ਕਹਿੰਦੇ ਆ ਵੀ ਠੰਡ 'ਚ ਲੋਕ ਘਰੇ ਬੈਠਦੇ ਨੇ ਰਜਾਈਆਂ 'ਚ, ਪਰ ਨਹੀਂ, ਤੁਸੀਂ ਆ ਦੇਖ ਲਓ, ਠੰਡ 'ਚ ਵੀ ਲੋਕ ਐਨ ਪੂਰੀ ਹਿੰਮਤ ਨਾਲ ਉਰੇ ਆਉਂਦੇ ਨੇ ਬਾਈ। ਪਰ ਬਾਈ ਜਿਨ੍ਹਾਂ ਦੇ ਵਿਆਹ ਰੱਖੇ ਹੋਏ ਨੇ ਉਹਨਾਂ ਨੂੰ ਮਜਬੂਰੀ ਆ। ਅਗਲਾ ਕਹਿੰਦਾ ਵੀ ਹੁਣ ਕਿਆ ਕਰੀਏ, ਠੰਡ ਪੈਂਦੀ ਆ ਤਾਂ ਸਮਾਨ ਵੀ ਖਰੀਦਣਾ ਜ਼ਰੂਰੀ ਆ ਜਿਹਦਾ ਹੁਣ ਵਿਆਹ ਰੱਖਿਆ ਹੋਇਆ। ਚਲੋ ਭਾਈ ਚਲੋ, ਬੜੀ ਭੀੜ ਲੱਗੀ ਹੋਈ ਆ। ਦੇਖਦੇ ਆ ਆਪਾਂ ਤਾਂ ਜਾ ਕੇ ਹੁਣ ਪਹਿਲਾਂ ਇੱਕ ਹੀਟਰ ਦੇਖਣਾ। ਹੀਟਰ ਬਾਪੂ ਜੀ ਕਰਕੇ ਥੋੜਾ ਜਿਹਾ ਹੀਟਰ ਲੈਣ ਦੀ ਲੋੜ ਪੈ ਗਈ, ਨਹੀਂ ਅਸੀਂ ਕਦੇ ਹੀਟਰ ਨਹੀਂ ਸੀ ਲਾਇਆ ਕਦੇ ਵੀ ਘਰ 'ਚ। ਦੇਖਦੇ ਹਾਂ ਹੁਣ ਹੀਟਰ ਲੈ ਕੇ। ਓਕੇ ਜੀ, ਠੀਕ ਹੈ ਜੀ, ਆਪਾਂ ਪਹੁੰਚ ਗਏ ਬਾਜ਼ਾਰ 'ਚ। ਹੁਣ ਮੈਂ ਗੱਡੀ ਕਰਦਾ ਪਾਰਕ। ਗੱਡੀ ਪਾਰਕ ਕਰਕੇ ਫਿਰ ਆਪਾਂ ਪਹਿਲਾਂ ਪੀਂਦੇ ਹਾਂ ਚਾਹ। ਚਾਹ ਪੀਣ ਤੋਂ ਬਾਅਦ ਆਪਾਂ ਆਇਓ, ਆਪਾਂ ਗੀਜ਼ਰ ਦੇਖ ਕੇ ਆਈਏ, ਹੀਟਰ, ਆਇਓ। ਮੈਂ ਕਿਹਾ ਸੁੰਨ ਸੁੰਨ ਸਰਾਏ ਜੀ ਉਹ ਭਈਆ, ਇੰਨਾ ਰੌਣਕ ਜੀ ਹੈ ਨਹੀਂ ਇੰਨੀ ਬਾਜ਼ਾਰ 'ਚ। ਹੋਰ ਹੋਰ।
ਪਹਿਲਾਂ ਤਾਂ ਬਹੁਤ ਭੀੜ ਸੀ।
ਅੱਛਾ ਜੀ, ਆ ਹੁਣ ਬਸ ਘੰਟਾ ਕੁ ਲਾਉਂਦੇ ਨੇ ਲੋਕ। ਹਾਂ, ਆਇਓ। ਹਾਂ ਜੀ, ਹੀਟਰ ਦਿਖਾਇਓ ਜੀ ਵੀਰ ਜੀ, ਜਿਹੜਾ ਲੈ ਕੇ ਨਹੀਂ ਗਿਆ ਸੁਖਵਿੰਦਰ। ਆਹ ਹੀਟਰ ਲਿਆ ਆਪਾਂ ਨੇ, ਇਹਦੇ 'ਚ ਤਿੰਨ ਰਾੜਾਂ ਚੱਲਦੀਆਂ ਨੇ ਨਾ ਜੀ?
ਹਾਂਜੀ।
ਵਧੀਆ ਸ਼ਾਨਦਾਰ ਕੰਮ ਕਰਦਾ ਨਾ ਜੀ?
ਘੁੰਮਦਾ, ਦੇਖ ਲਿਓ, ਤਾਂ ਹੀ ਤੈਨੂੰ ਵੀਰ ਨੇ ਭੇਜਿਆ।
ਹਾਂ, ਤਾਂ ਹੀ ਭੇਜਿਆ।
ਘੁੰਮਦਾ ਹੋਣਾ।
ਤੇ ਉਹ ਤੋਂ ਬਾਅਦ ਬਾਕੀ ਲਾਈਟ ਲੂਟ ਕਿਵੇਂ ਖਾਂਦਾ ਜੀ ਇਹ?
ਘੱਟ ਖਾਂਦਾ।
400 ਵਾਟ ਦੀ ਇੱਕ ਲਾਈਟ ਆ।
ਅੱਛਾ ਜੀ,
400, 800, 1200।
ਠੀਕ ਹੈ ਜੀ। ਠੀਕ ਹੈ।
ਚੱਲਦੀਆਂ।
ਠੀਕ ਹੈ ਫਿਰ ਤਾਂ ਨਾ ਜੀ, ਜ਼ਿਆਦਾ ਟਾਈਮ ਤੱਕ ਲਾਉਣਾ ਵੀ ਨਹੀਂ ਹੁੰਦਾ ਕਿਤੇ ਬੰਦੇ ਨੇ।
ਮਾੜਾ ਜਿਹਾ ਕਰ ਲਓ ਸੈੱਟ, ਉਹ ਤੋਂ ਬਾਅਦ ਜਲਦੀ ਬੰਦ ਕਰ ਘਟਾ ਲਓ, ਘਟਾ ਲਓ।
ਬੰਦ ਕਰ ਦੋ, ਹਾਂ ਜੀ। ਹਾਂਜੀ ਹਾਂਜੀ।
ਇਹਦਾ ਕੀ ਫਿੱਟ ਕਰਨਾ ਆ, ਸਟੈਂਡ ਜਾਂ? ਲਓ ਜੀ, ਹੀਟਰ ਤਾਂ ਲੈ ਲਿਆ ਆਪਾਂ ਨੇ ਤੇ ਹੁਣ ਬਾਹਰ ਤਾਂ ਖੜਿਆ ਨਹੀਂ ਜਾਂਦਾ, ਗੱਡੀ 'ਚ ਬਹਿੰਦੇ ਆ, ਠੰਡ ਬਹੁਤ ਆ। ਓਕੇ ਜੀ, ਗੱਡੀ 'ਚ ਬਹਿੰਦੇ ਆ, ਠੰਡ ਬਹੁਤ ਜ਼ਿਆਦਾ ਹੈ ਜੀ ਬਾਹਰ ਹੁਣ, ਇਸ ਕਰਕੇ ਮੈਂ ਤਾਂ ਗੱਡੀ 'ਚ ਆ ਗਿਆ। ਤੇ ਮਾੜਾ ਜਿਹਾ ਕਿ ਘਰ ਦੇ ਗਏ ਵੀ ਨੇ ਸਮਾਨ ਜਾਂ ਹੋਰ ਲੈਣ। ਆਪਾਂ ਨੇ ਹੀਟਰ ਲਿਆਂਦਾ ਆ ਜੀ, ਬਾਪੂ ਜੀ ਵਾਸਤੇ ਹੀਟਰ ਲਿਆਂਦਾ। ਤੇ ਬਾਪੂ ਜੀ ਮੈਨੂੰ ਕਈ ਦਿਨ ਹੋ ਗਏ ਕਹਿੰਦੇ ਨੂੰ ਵੀ ਗੁਰਪਿੰਦਰ ਹੀਟਰ ਲੈ ਕੇ ਆ, ਹੀਟਰ ਲੈ ਕੇ ਆ। 2-3 ਦਿਨ ਹੋ ਗਏ, ਮੇਰਾ ਗੇੜਾ ਨਹੀਂ ਲੱਗਿਆ ਇੱਧਰ ਠੰਡ ਕਰਕੇ। ਕੱਲ੍ਹ ਸੰਡੇ ਸੀਗਾ, ਸੰਡੇ ਕਰਕੇ ਨਹੀਂ ਆਇਆ ਗਿਆ। ਫਿਰ ਮੈਂ ਕਿਹਾ ਅੱਜ ਸਭ ਤੋਂ ਪਹਿਲਾਂ ਤਾਂ ਹੀਟਰ ਲੈ ਕੇ ਆਵਾਂ, ਹੀਟਰ ਜ਼ਰੂਰੀ ਹੈ। ਤੇ ਹੁਣ ਆਪਾਂ ਨੇ ਅੱਜ ਹੀਟਰ ਲੈ ਲਿਆ, ਬਾਪੂ ਜੀ ਜਾ ਕੇ ਹੁਣ ਉਹਨਾਂ ਨੂੰ ਹੀਟਰ ਦੇ ਦੇਣਾ ਵੀ ਆਹ ਚੱਕੋ ਭਾਈ ਆਪਣਾ ਹੀਟਰ। ਬਾਜ਼ਾਰ ਦਾ ਮਾਹੌਲ ਦੇਖ ਲਓ ਤੁਸੀਂ ਕਿੰਨਾ। ਦੇਖਦਾ ਹੁਣ ਕਿਤੇ ਦਿਖ ਤਾਂ ਰਹੇ ਨਹੀਂ। ਇਹ ਦੇਖ ਲਓ, ਸਵੇਰੇ ਸਵੇਰ ਦੇ ਬਾਜ਼ਾਰ 'ਚ ਬਹਿਣਗੇ, ਫੇਰ ਕਿਤੇ ਜਾ ਕੇ ਕੰਮ ਸੈੱਟ ਆਉਣਾ। ਦੁਕਾਨਾਂ ਵਾਲੇ ਵੀ ਵਿਚਾਰੇ ਅੰਦਰ ਹੀਟਰ ਲਾਈ ਬੈਠੇ ਨੇ। ਫੇਰ ਵੀ ਦੇਖੋ, ਜਿਹਦੀ ਮਜਬੂਰੀ ਆ ਉਹਨੂੰ ਤਾਂ ਸ਼ਹਿਰ ਆਉਣਾ ਹੀ ਪੈਂਦਾ ਆ। ਦੇਖੋ ਐਡ। ਅੱਛਾ, ਬੜਾ ਸਾਰੇ ਆਪਣੇ ਜਾਣ ਪਛਾਣ ਦੇ ਨੇ, ਲੋਕਲ ਨੇ, ਕਿਉਂਕਿ ਲੋਕਲ ਆ, ਇੱਥੇ ਹੀ ਪੜ੍ਹੇ ਆ, ਇੱਥੇ ਹੀ ਬੜੇ ਹੋਏ ਆ, ਇੱਥੇ ਹੀ ਖੇਡਦੇ ਰਹੇ ਆ, ਸਾਰੇ ਜਾਣਦੇ ਨੇ ਇਸ ਕਰਕੇ। ਚਲੋ ਹੁਣ ਮੈਨੂੰ ਥੋੜ੍ਹਾ ਜਿਹਾ ਜਾਣੀ ਕਿ ਜਿਹੜਾ ਆਪਣਾ ਕੌਨਫੀਡੈਂਸ ਆ ਨਾ, ਉਹ ਪੂਰਾ ਹੋ ਗਿਆ ਹੁਣ। ਹੁਣ ਮੈਨੂੰ ਸੰਗ ਜਿਹੀ ਨਹੀਂ ਲੱਗਦੀ ਮੋਬਾਈਲ ਚਲਾਉਂਦੇ ਨੂੰ। ਲੈ ਭਾਈ, ਆਹ ਖੜ੍ਹੀ ਹੈ, ਲੈ ਲਿਆ ਸਮਾਨ? ਮੈਂ ਕਿਹਾ ਉਹ ਤਾਂ। ਲਓ ਜੀ, ਆਪਾਂ ਵੀ ਹੋ ਗਏ ਫ੍ਰੀ, ਚੱਲਦੇ ਹਾਂ ਹੁਣ। ਆ ਜਾ ਹੁਣ। ਕੀ ਹਾਲ ਨੇ? ਹਾਂਜੀ, ਹੈਲੋ, ਹਾਏ।
ਕਿਹੜਾ ਬਹੁਤ ਸੋਹਣਾ, ਠੀਕ ਹੈ, ਘੈਂਟ ਹੈ।
ਕਢਾਈਆਂ ਵਾਲਾ ਨਹੀਂ ਮੈਂ ਲੈਣ ਦਿੱਤਾ ਮੈਨੂੰ।
ਨਾ ਚੱਲ ਵਧੀਆ। ਲਓ ਜੀ, ਆਪਾਂ ਹੁਣ ਹੋ ਗਏ ਫ੍ਰੀ ਬਾਜ਼ਾਰ ਚੋਂ, ਹੁਣ ਚੱਲਦੇ ਆਂ ਗੱਡੀ ਕੋਲ ਤੇ ਗੱਡੀ 'ਚ ਹੁਣ ਚੱਲਦੇ ਆਂ ਆਪਣੇ ਪਿੰਡ ਨੂੰ।
ਚੁੰਨੀ ਡਾਈ ਕਰਕੇ ਆਉਂਦੇ ਕੋਲ ਰੰਗਾਉਂਦੇ ਆ ਵਧੀਆ ਜਿਹੀ।
ਪਹਿਲਾਂ ਚੱਲ ਕੋਈ ਨਹੀਂ, ਕਿਹਦੇ ਕੋਲ?
ਉਹ ਨਰਾਇਣ ਹਾਂ।
ਉਧਰ ਚੱਲ ਕੋਈ ਨਹੀਂ, ਚੱਲ ਉਧਰ ਆਪਾਂ ਗੱਡੀ ਉਧਰ ਨੂੰ ਕੱਢ ਲਾਂਗੇ।
ਨਾ
ਨਾ ਚੱਕੂ ਤਾਂ ਗੱਡੀ 'ਚ ਨੇ। ਲਓ ਭਾਈ, ਸਭ ਤੋਂ ਜ਼ਿਆਦਾ ਭੀੜ ਆ ਲੇਡੀਜ਼ ਦੀ ਦੁਕਾਨ ਤੇ ਹੁੰਦੀ ਆ, ਹੈ ਸਭ ਤੋਂ ਵੱਧ ਭੀੜ।
ਮੈਂ ਚਲੇ ਗਏ। ਅੱਛਾ, ਕੀ ਪਤਾ ਕਿੱਥੇ।
ਖਾ ਲਓਗਾ ਕੁਛ ਜੇ ਖਾਣਾ, ਕਾ ਕੁਛ ਖਾਣਾ ਪੀਣਾ ਆ ਜਾਓ। ਪ੍ਰਧਾਨ ਜੀ ਚੱਪਲਾਂ ਦਿਖਾਇਓ, ਚੱਪਲਾਂ ਇਹਨਾਂ ਦੇ ਮੇਜ਼ ਦੀਆਂ।
ਪਾ ਕੇ ਦੇਖ, ਪਾ ਕੇ ਦੇਖ।
ਆਉਂਦਾ
ਮੈਂ ਫੇਰ ਗੱਲ ਕਰ।
ਬੂਟ ਹੀ ਦਿਖਾ ਦਿਓ ਇਹਨਾਂ ਦੇ ਮੇਜ਼ ਦੇ।
ਆਹ ਠੀਕ
ਇਹ ਠੀਕ ਨੇ,
ਆ, ਖਰਾਬ ਤਾਂ ਨਹੀਂ ਹੋਊਗੀ ਬਿੱਲ ਵਰਗੀ ਘਰੇ ਪਾਉਣ ਨੂੰ?
ਇਹ ਠੀਕ ਨੇ, ਇਹੀ ਦੇ ਦਿਓ ਬਸ।
ਨਾ ਕਲਰ ਉਹ ਚ ਹੋਰ ਕਿਹੜੇ ਨੇ?
ਇਹ ਤਾਂ ਸਿੰਗਲ ਹੈ, ਕਲਰ ਸਿੰਗਲ।
ਲਓ ਜੀ, ਬੂਟ ਲੈ ਲਏ ਨੇ ਅਸੀਂ ਨੇ, ਜੁੱਤੀ ਲੈ ਲਈ ਜੁੱਤੀ, ਤੇ ਹੁਣ ਚੱਲਦੇ ਹਾਂ ਆਪਣੀ ਗੱਡੀ ਮਾਂ। ਗੱਡੀ 'ਚ ਜਾ ਕੇ ਦੇਖਦੇ ਹਾਂ ਹੁਣ ਕਿੱਧਰ ਦਾ ਬਣਦਾ ਪ੍ਰੋਗਰਾਮ। ਇੱਧਰ ਨੂੰ ਹੋ ਜਾ ਭਾਈ ਓਏ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਜਾ ਕੇ ਗੱਡੀ 'ਚ। ਪਹਿਲਾਂ ਦੇਖਦੇ ਹਾਂ ਕੁਛ ਖਿਲਾ ਪਿਲਾ ਦਈਏ ਇਹਨਾਂ ਨੂੰ। ਵੀ ਆਪਾਂ ਖਾਣ ਜਾ ਰਹੇ ਟਿੱਕੀਆਂ ਛੋਲੇ। ਮੈਂ ਤਾਂ ਨਹੀਂ ਖਾਣਾ। ਆ ਜਾਓ ਭਾਈ, ਆ ਜਾ। ਟਿੱਕੀਆਂ ਛੋਲੇ ਲੈ ਭਾਈ, ਇੱਕ ਪਲੇਟ ਛੋਲੇ ਪਾ ਕੇ ਟਿੱਕੀ ਲਿਆ ਦੇ, ਲਿਆ ਦਿਓ ਭਾਈ ਇੱਕ ਪਲੇਟ ਟਿੱਕੀਆਂ ਦੀ ਲਿਆ ਦਿਓ।
ਕੋਈ ਨਹੀਂ, ਉਹ ਤਾਂ ਮੰਗਾ ਦਿੰਦਾ ਉਰੀ ਆ। ਬਹਿ ਜਾ ਹੁਣ ਤੂੰ, ਆ ਜਾ ਇੱਧਰ। ਤੇ ਮੈਂ ਖਾ ਟਿੱਕੀਆਂ ਖਾਣ ਤੋਂ ਬਾਅਦ ਚੱਲਦੇ ਆਂ ਪਿੰਡ ਨੂੰ। ਲਓ ਜੀ, ਇਹ ਸਰਹੰਦ ਦੀ ਮਸ਼ਹੂਰ ਟਿੱਕੀ ਦੇਖੀਏ ਖਾ ਕੇ ਕਿਹੋ ਜਿਹੀ ਆ। ਇਹਨੂੰ ਪਰਾਂ ਦੇਖ ਲਾ ਖਾ ਕੇ। ਠੀਕ ਹੈ, ਵਧੀਆ। ਬਹੁਤ ਸਵਾਦ ਆ ਨਾ। ਲਓ ਜੀ, ਇੱਥੋਂ ਵੀ ਹੋ ਗਏ ਫ੍ਰੀ, ਖਾ ਲਿਆ ਜਿਹੜਾ ਕੁਝ ਖਾਣਾ ਸੀ। ਉਹਨੂੰ ਪੈਸੇ ਕਰ ਦਈਏ। ਚਲੋ ਠੀਕ ਹੈ ਜੀ। ਕਿੰਨੇ ਪੈਸੇ ਆ ਗਿਆ? ਹੁਣ ਆਪਾਂ ਆ ਗਏ ਆਪਣੀ ਗੱਡੀ 'ਚ ਤੇ ਜਾਮ ਦੇਖੋ ਕਿੱਦਾਂ ਲੱਗ ਗਿਆ ਉਰੇ, ਕਿਉਂਕਿ ਵਿੱਚ ਇੱਕ ਸਕੂਲ ਵੈਨ ਵੀ ਆ ਕੇ ਵਿੱਚ ਖੜ ਗਈ ਨਾ। ਤੇ ਠੀਕ ਹੈ ਜੀ, ਹੁਣ ਆਪਾਂ ਮਿਲਦੇ ਆਂ ਅੱਗੇ ਪਿੰਡ ਜਾ ਕੇ। Thank you. ਲਓ ਜੀ, ਬਾਜ਼ਾਰ ਦਾ ਕੰਮ ਹੋ ਗਿਆ ਆਪਣਾ ਪੂਰਾ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਬਸ ਅਸੀਂ ਤੁਰਨ ਲੱਗੇ ਹਾਂ। ਬਾਕੀ ਆਪਾਂ ਬਲੌਗ ਪਿੰਡ ਜਾ ਕੇ ਪੂਰਾ ਕਰਾਂਗੇ। ਬਾਪੂ ਜੀ ਨੂੰ ਨਾਲੇ ਹੀਟਰ ਗਿਫਟ ਕਰਨਾ ਉਹਨਾਂ ਨੂੰ, ਅੱਜ ਉਹਨਾਂ ਦਾ ਹੀਟਰ ਦੇਣਾ ਬਾਪੂ ਜੀ ਦਾ। ਤੇ ਆਇਆ ਬਾਪੂ ਜੀ।
ਆ ਕੀ ਆ?
ਤੇ ਉਹ ਤਾਂ ਹੋਰ ਆ ਕੁਛ, ਇਹ ਤਾਂ ਪਾਪੇ ਦਾ ਹੀ ਆ। ਆ ਜਾ ਲੈ ਮੜੇ ਆਈ ਪੁੱਤ ਬਾਜੂ। ਦੇਖਦੇ ਆ ਕਿਆ ਕਹਿੰਦੇ ਨੇ ਹੀਟਰ ਲੈ ਕੇ। ਲੈ ਬਈ ਹੀਟਰ ਤੇਰਾ ਪਾਪੇ, ਲੈ ਹੀਟਰ ਆ ਗਿਆ ਤੇਰਾ, ਲੈ ਠੀਕ ਹੈ। ਲੈ ਹੀਟਰ ਵੀ ਦੇਖੀ ਨਾਲੇ ਕਹੇ ਜਾ, ਦੇਖ ਨਾ ਘੈਂਟ ਹੀਟਰ ਲਿਆਂਦਾ, ਦੇਖ ਦਿਖਾਈ ਦੇਖ।
ਕਿੰਨੇ ਦਾ ਆਇਆ ਪਾਪਾ?
ਇੰਦਰ ਕਹਿੰਦੀ ਸਾਡਾ 1000 ਦਾ ਹੈ।
ਉਹਨਾਂ ਦਾ ਪਤਾ ਨਹੀਂ, ਇਹ ਤਾਂ ਇਹ ਮਹਿੰਗਾ,
ਇਹੋ ਜਿਹਾ ਹੀ ਆ ਉਹਨਾਂ ਦਾ ਵੀ। ਉੱਥੇ ਲਾਓ ਕੱਖ।
ਇਹ ਮਹਿੰਗਾ ਥੋੜਾ ਜਿਹਾ, ਇਹ ਜ਼ਿਆਦਾ। ਲਓ ਜੀ, ਲਾਤਾ ਹੀਟਰ ਬਾਪੂ ਦਾ ਹੀਟਰ ਸਾਡੇ ਦਾ। ਕਈ ਦੋ ਤਿੰਨ ਦਿਨ ਦਾ ਕਹਿੰਦਾ ਹੀਟਰ ਲੈ ਆਈ ਹੀਟਰ। ਲਓ ਜੀ, ਹੁਣ ਕਮਰੇ 'ਚ ਨਜ਼ਾਰਾ ਲਿਆ ਤਾਂ ਇਹਨੇ ਲਾਉਣ ਸਾਰ ਬੜਾ ਘੈਂਟ ਚੱਲਦਾ, ਨਾਲੇ ਘੁੰਮਦਾ।
ਨਿੱਘਾ ਰਿਹਾ।
ਕਿਉਂ ਬਾਬਜਤ, ਨਿੱਘਾ ਕਰਤਾ ਕਮਰਾ।
ਹੁਣ ਘੁੰਮੂ ਨਾ।
ਉਹ ਘਮਾਉ ਕਾਤੇ ਘਮਾਉਣਾ ਹੈ? ਘਮਾਣਾ ਬਸ, ਓਹੋ ਘਮਾਣਾ ਤਾਂ ਗੇਰ ਲੈਣਾ, ਦੇਖ ਲਈ। ਇਹ ਗੱਚਕ ਸਾਡੇ ਕਰਮਜੀਤ ਸਿੰਘ ਸਿੱਧੂ ਕਰਿਆਨਾ ਸਟੋਰ, ਗੱਚਕ ਮਸ਼ਹੂਰ, ਮਸ਼ਹੂਰ ਗੱਚਕ।
ਸਿੱਧਵਾਂ ਦੀ ਮਸ਼ਹੂਰ ਗੱਚਕ। ਇਹ ਦੇਸੀ ਘੀ ਨਾਲ ਗੱਚਕ ਤਿਆਰ ਕਰਦੇ ਨੇ ਜੀ ਆਪ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਮੈਨੂੰ ਭਾਈ ਕਮੈਂਟ ਕਰ ਦਿਓ, ਮੈਂ ਗੱਚਕ ਜਿੱਥੇ ਕਹੋਗੇ ਆਪਣੀ ਕੋਈ ਨਹੀਂ ਤੁਹਾਨੂੰ ਪਹੁੰਚਾ ਦਾਂਗੇ। ਗੱਚਕ ਦੇਸੀ ਘੀ ਨਾਲ ਤਿਆਰ ਕਰਦੇ ਨੇ, ਬੜੇ ਟੌਪ ਦੀ ਗੱਚਕ ਹੈ ਇਹਨਾਂ ਦੀ। ਆਪਾਂ ਨਵੇਂ ਬਲੌਗ 'ਚ ਅੱਜ ਦਾ ਬਲੌਗ ਕਰਦੇ ਆਪਾਂ ਇਹ ਪੂਰਾ, ਤੇ ਕਮੈਂਟ ਕਰਕੇ ਜਰੂਰ ਦੱਸਿਓ ਅੱਜ ਦਾ ਬਲੌਗ ਮੇਰਾ ਕਿੱਦਾਂ ਦਾ ਲੱਗਿਆ। ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜਰੂਰ ਕਰਿਓ। Thank you ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।